ਵਿਦਿਆਰਥੀ, ਵਿਦਿਆਰਥਣ ਜਾਂ ਪ੍ਰੋਫੈਸਰ ਜਾਂ ਅਧਿਆਪਕ, ਇਹਨਾਂ ਦਾ ਰਿਸ਼ਤਾ ਬੜਾ ਪਵਿੱਤਰ ਹੈ, ਗੁਰੂ ਤੇ ਚੇਲੇ ਵਾਲਾ ਰਿਸ਼ਤਾ ਹੈ। ਪਰ ਇੱਥੇ ਤਸਵੀਰ ਕੁਝ ਹੋਰ ਨਜ਼ਰ ਆ ਰਹੀ ਹੈ। ਨਾਦੀਆ ਜ਼ਿਲ੍ਹੇ ਵਿੱਚ ਇੱਕ ਯੂਨੀਵਰਸਿਟੀ ਹੈ, ਮੌਲਾਨਾ ਅਬਦੁਲ ਕਲਾਮ ਆਜ਼ਾਦ ਯੂਨੀਵਰਸਿਟੀ ਆਫ ਟੈਕਨੋਲੋਜੀ। ਉੱਥੋਂ ਦੇ ਇੱਕ ਕਲਾਸਰੂਮ ਦੇ ਵਿੱਚੋਂ ਇਹ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਇੱਕ ਪ੍ਰੋਫੈਸਰ ਜਿਹੜੀ ਔਰਤ ਹੈ ਤੇ ਦੂਸਰੇ ਪਾਸੇ ਪਹਿਲੀ ਪਹਿਲੇ ਸਾਲ ਦਾ ਵਿਦਿਆਰਥੀ ਹੈ, ਤੇ ਇਹਨਾਂ ਨੇ ਆਪਸ ਦੇ ਵਿੱਚ ਕੀ ਵਿਆਹ ਕਰਵਾ ਲਿਆ, ਇੱਕ ਦੂਸਰੇ ਦੇ ਵਰਮਾਲਾ ਪਾਈ ਹੈ। ਅਤੇ ਇਸ ਦ੍ਰਿਸ਼ ਨੂੰ ਜਦੋਂ ਇਹ ਵਿਦਿਆਰਥੀ ਆਪਣੀ ਪ੍ਰੋਫੈਸਰ ਦੀ ਮਾਂਗ ਵਿੱਚ ਸੰਧੂਰ ਭਰ ਰਿਹਾ ਸੀ, ਬਹੁਤ ਸਾਰੇ ਵਿਦਿਆਰਥੀਆਂ ਅਤੇ ਪ੍ਰੋਫੈਸਰਾਂ ਨੇ ਆਪੋ ਆਪਣੇ ਕੈਮਰਿਆਂ 'ਚ ਕੈਦ ਕਰ ਲਿਆ। ਕਿਸੇ ਨੇ ਫੋਟੋ ਖਿੱਚੀ ਹੈ ਤੇ ਕਿਸੇ ਨੇ ਵੀਡੀਓ ਬਣਾਈ ਹੈ। ਇਹ ਸਾਰਾ ਕੁਝ ਵਾਇਰਲ ਹੋਣ ਤੋਂ ਬਾਅਦ ਹੰਗਾਮਾ ਮਚ ਗਿਆ ਤੇ ਚਰਚਾ ਹੋ ਰਹੀ ਹੈ ਕਿ ਵਿਆਹ ਅਸਲੀ ਜਾਂ ਨਕਲੀ, ਫਰਜ਼ੀ। ਇਸ ਦੌਰਾਨ ਯੂਨੀਵਰਸਿਟੀ ਪ੍ਰਸ਼ਾਸਨ ਨੇ ਵਿਭਾਗ ਦੇ ਪ੍ਰੋਫੈਸਰ ਕਾ ਮੁਖੀ ਨੂੰ ਛੁੱਟੀ ਤੇ ਭੇਜ ਦਿੱਤਾ ਹੈ, ਜਿਨ੍ਹਾਂ ਦੇ ਵਿਆਹ ਦੀਆਂ ਇਹ ਤਸਵੀਰਾਂ ਵਾਇਰਲ ਹੋਈਆਂ ਨੇ। ਜਾਣਕਾਰੀ ਦੇ ਅਨੁਸਾਰ ਜਿਹੜੀਆਂ ਇਹ ਫੋਟੋਆਂ ਜਾਂ ਵੀਡੀਓਜ਼ ਜਿਸ ਦੇ ਕਾਰਨ ਹੰਗਾਮਾ ਮਚਿਆ, ਉਹ ਅਬਦੁਲ ਕਲਾਮ ਆਜ਼ਾਦ ਟੈਕਨੋਲੋਜੀ ਯੂਨੀਵਰਸਿਟੀ ਦੇ ਹਰੀਨਾ ਘਾਟ ਕੈਂਪਸ ਦੇ ਵਿੱਚ ਅਪਲਾਈਡ ਸਾਈਕੋਲੋਜੀ ਵਿਭਾਗ ਦੇ ਮੁਖੀ ਅਤੇ ਪਹਿਲੇ ਸਾਲ ਦੇ ਵਿਦਿਆਰਥੀ ਦੀਆਂ ਨੇ। ਹੁਣ ਇਸ ਜਿਹੜਾ ਵਿਭਾਗ ਦੀ ਮੁਖੀ ਆ, ਜਿਹੜੀ ਪ੍ਰੋਫੈਸਰ ਹੈ, ਉਹਦੇ ਹੱਥਾਂ ਦੇ ਵਿੱਚ ਇਸ ਫੋਟੋ ਵਿੱਚ ਵੇਖਿਆ ਜਾ ਸਕਦਾ ਕਿ ਗੁਲਾਬ ਦੇ ਫੁੱਲਾਂ ਦੀ ਮਾਲਾ ਹੈ ਅਤੇ ਦੂਸਰੇ ਪਾਸੇ ਪਹਿਲੇ ਸਾਲ ਦਾ ਵਿਦਿਆਰਥੀ ਹੈ ਤੇ ਉਹ ਇਹ ਆਪਣੀ ਇਸ ਪ੍ਰੋਫੈਸਰ ਦੀ ਮਾਂਗ ਵਿੱਚ ਸੰਧੂਰ ਭਰ ਰਿਹਾ ਹੈ ਅਤੇ ਇੱਕ ਦੂਸਰੇ ਦੇ ਗਲ ਦੇ ਵਿੱਚ ਇਹ ਫੁੱਲਾਂ ਦੀਆਂ ਮਾਲਾਵਾਂ ਪਾ ਰਹੇ ਨੇ। ਇਸੇ ਦੌਰਾਨ ਵਿਦਿਆਰਥੀ ਦੇ ਮੋਢੇ ਤੇ ਇੱਕ ਸ਼ਾਲ ਵੇਖਿਆ ਜਾ ਸਕਦਾ ਹੈ, ਜਿਸ ਦਾ ਇੱਕ ਲੜ ਪ੍ਰੋਫੈਸਰ ਦੀ ਸਾੜੀ ਦੇ ਪੱਲੂ ਨਾਲ ਬੰਨਿਆ ਹੋਇਆ ਨਜ਼ਰ ਆ ਰਿਹਾ ਹੈ, ਜਿਵੇਂ ਕਿ ਆਮ ਤੌਰ ਤੇ ਵਿਆਹਾਂ ਦੇ ਸਮਾਗਮਾਂ ਵਿੱਚ ਪਤੀ ਪਤਨੀ ਦਾ ਗਠਬੰਧਨ ਕੀਤਾ ਜਾਂਦਾ ਹੈ। ਇਸ ਘਟਨਾ ਨੂੰ ਜਮਾਤ ਦੇ ਹੋਰ ਵਿਦਿਆਰਥੀਆਂ ਨੇ ਵੀ ਵੇਖਿਆ ਤੇ ਇਹਨਾਂ ਚੋਂ ਕੁਝ ਤਸਵੀਰਾਂ ਵੀ ਖਿੱਚੀਆਂ ਗਈਆਂ ਤੇ ਕੁਝ ਨੇ ਵੀਡੀਓ ਵੀ ਬਣਾਏ ਗਏ ਤੇ ਪਲਾਂ ਵਿੱਚ ਵਾਇਰਲ ਵੀ ਹੋ ਗਏ। ਇਹਦੇ ਉੱਤੇ ਬਹਿਸ, ਇਹਦੇ ਉੱਤੇ ਡਿਬੇਟ, ਇਹਦੇ ਉੱਤੇ ਚਰਚਾ ਸ਼ੁਰੂ ਹੋ ਗਈ। ਦੱਸਿਆ ਜਾ ਰਿਹਾ ਕਿ ਵੀਡੀਓ ਦੇਖਣ ਤੋਂ ਬਾਅਦ ਯੂਨੀਵਰਸਿਟੀ ਪ੍ਰਸ਼ਾਸਨ ਨੇ ਜਲਦਬਾਜ਼ੀ ਵਿੱਚ ਵਿਭਾਗ ਦੇ ਮੁਖੀ ਕਮ ਪ੍ਰੋਫੈਸਰ ਨੂੰ ਛੁੱਟੀ ਤੇ ਭੇਜ ਦਿੱਤਾ ਹੈ ਤੇ ਵਿਦਿਆਰਥੀ ਜਿਹੜਾ ਕਿ ਪਹਿਲੇ ਸਾਲ ਦਾ ਵਿਦਿਆਰਥੀ ਹੈ, ਉਹ ਵੀ ਘਟਨਾ ਤੋਂ ਬਾਅਦ ਪਤਾ ਨਹੀਂ ਕਿ ਕਿੱਥੇ ਚਲਾ ਗਿਆ। ਯੂਨੀਵਰਸਿਟੀ ਦੇ ਕਾਰਜਕਾਰੀ ਉਪ ਕੁਲਪਤੀ ਤਾਪਸ ਚੱਕਰਵਰਤੀ ਨੇ ਦੱਸਿਆ ਕਿ ਵਿਭਾਗ ਦੇ ਮੁਖੀ ਦੇ ਖਿਲਾਫ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਉਸ ਨੂੰ ਕਲਾਸ ਦੇ ਵਿੱਚ ਆਪਣੇ ਇਸ ਵਰਤਾਓ ਦੀ ਵਿਆਖਿਆ ਕਰਨ ਵਾਸਤੇ ਵੀ ਕਿਹਾ ਗਿਆ ਹੈ। ਉਸਨੇ ਜ਼ੁਬਾਨੀ ਕਿਹਾ ਕਿ ਉਸਨੇ ਕਲਾਸ ਦੇ ਵਿੱਚ ਇੱਕ ਪ੍ਰੋਜੈਕਟ ਦੇ ਵਾਸਤੇ ਕੰਮ ਕੀਤਾ ਸੀ। ਹਾਲਾਂਕਿ ਯੂਨੀਵਰਸਿਟੀ ਪ੍ਰਸ਼ਾਸਨ ਨੇ ਇਹ ਬਿਲਕੁਲ ਸਪਸ਼ਟ ਨਹੀਂ ਕੀਤਾ ਕਿ ਜੇਕਰ ਕੋਈ ਇਸ ਤਰ੍ਹਾਂ ਦਾ ਪ੍ਰੋਜੈਕਟ ਸੀ ਜਿਸ ਦੇ ਵਿੱਚ ਇੱਕ ਦੂਸਰੇ ਦੇ ਵਰਮਾਲਾ ਪਾਉਣੀ ਹੋਵੇ, ਮਾਂਗ 'ਚ ਸੰਧੂਰ ਭਰਨਾ ਹੋਵੇ, ਇਹ ਕਿਹੜੇ ਪ੍ਰੋਜੈਕਟ ਦਾ ਹਿੱਸਾ ਸੀ? ਕੀ ਉੱਥੇ ਕੋਈ ਡਰਾਮਾ ਕੀਤਾ ਜਾਣਾ ਸੀ? ਜੇ ਇਹ ਡਰਾਮਾ ਸੀ ਤਾਂ ਯੂਨੀਵਰਸਿਟੀ ਇਹ ਵੀ ਨਹੀਂ ਦੱਸ ਸਕੀ ਕਿ ਫਿਰ ਉਹਨਾਂ ਨੇ ਆਪਣੇ ਵਿਭਾਗ ਦੇ ਮੁਖੀ ਨੂੰ ਛੁੱਟੀ ਤੇ ਕਿਉਂ ਭੇਜਿਆ।